ਵਾਹਿਗੁਰੂ ਵਾਹਿਗੁਰੂ।
ਸਾਜ ਦੇ ਨਾ ਪਿਆਰੇ ਪੰਜ ਕੰਗਾ ਕੜਾ ਗਤਰਾ, ਤੇ ਕਸ਼ਹਿਰਾ ਕਿੰਨੇ ਪਾਉਣਾ ਸੀ ਜੇ ਨਾ ਦਸ਼ਮੇਸ਼ ਪਿਤਾ। ਵਾਰ ਦੋ ਨਾ ਪਿਤਾ ਦਿੱਲੀ ਤਿਲਕ ਜੰਜੋ ਵਾਲਾ, ਦਸ ਕਿਣ ਬਚਾਉਣਾ ਸੀ ਜੇ ਨਾ ਦਸ਼ਮੇਸ਼ ਪਿਤਾ। ਵਾਰ ਦੋ ਨਾ ਲਾਲ ਚਾਰੇ ਮਾਛੀਵਾੜੇ ਜੰਗਲਾਂ, ਤੇ ਦਸ ਕਿੰਨੇ ਸੋਹਣਾ ਸੀ ਮੰਦਰ ਸ਼ਿਵਾਲੇ। ਗੁਰੂ ਧਾਮ ਨਾ ਨਜ਼ਰੇ ਆਉਂਦੇ ਫੇਰ ਕੀ ਸਟੇਜਾਂ, ਤੇ ਕਵੀਸ਼ਰਾ ਨੇ ਗਾਉਣਾ ਸੀ ਫੇਰ ਕੀ ਸਟੇਜਾਂ, ਤੇ ਕਵੀਸ਼ਰਾ ਨੇ ਗਾਉਣਾ ਸੀ।
ਜਿੰਨਾ ਜਿੰਨਾ ਗੁਰਬਾਣੀ ਦੀ ਓਟ ਤੱਕੀਆ,
ਵਾਹਿਗੁਰੂ
ਤੇ ਬੇੜੇ ਉਹਨਾਂ ਦੇ ਪਵਜਲੋ ਪਾਰ ਹੋ ਗਏ। ਕਾਮ ਤੇ ਕਰੋਧ ਵਿੱਚ ਸੜੇ ਹੋਏ ਜੋ ਹਿਰਦੇ ਉਹਨਾਂ ਦੇ ਠੰਡੇ ਠਾਰ ਹੋ ਗਏ। ਰਸਤੇ ਪਾਇਆ ਸੀ ਕੋਡੇ ਜੇ ਰਾਕਸ਼ਾਂ ਨੂੰ ਯੋ, ਤੇ ਸੱਜਣ ਠੱਗ ਵਰਗੇ ਸੇਵਾ ਦਾਰ ਹੋ ਗਏ। ਪੜਿਆ ਸੁਣਿਆ ਹੈ ਜਿੰਨਾ ਮਨ ਚਿੱਤ ਲਾ ਕੇ, ਤੇ ਰੋਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ।
ਵਾਹ ਜੀ ਵਾਹ।
ਤੇ ਰੋਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ।
ਨਾਲ ਤਜਵੀਜ਼ਾਂ ਨੇਹੋਂ ਨੀ ਲੱਗਦੇ, ਛੱਡ ਕਾਗਜ਼ ਕਲਮ ਦਵਾਤਾਂ।
ਸ਼ਾਨ ਗੁਮਾਨ ਲਿਬਾਸ ਨੀ ਵਿਕਦੇ, ਤੇ ਨਾ ਰੱਬ ਪੁੱਛਦਾ ਜਾਤਾਂ। ਸਾਡੇ ਤ੍ਰੈ ਮਣ ਦੇਹੀ ਦਾ ਕੀ ਧੋਣਾ, ਇੱਕ ਧੋ ਲੈ ਟੁਕੜਾ ਦਿਲ ਦਾ। ਦੇਹੀ ਧੋਤਿਆਂ ਕਿਛ ਲੱਭੈ ਨਹੀਂ, ਦਿਲ ਧੋਤਿਆਂ ਰੱਬ ਮਿਲਦਾ, ਦਿਲ ਧੋਤਿਆਂ ਰੱਬ ਮਿਲਦਾ।
ਵਾਹਿਗੁਰੂ। ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਨੌ ਸਾਲ ਦੀ ਉਮਰ ਨਿਆਣੀ, ਸਿਰ ਉੱਠਿਆ ਪਿਤਾ ਦਾ ਸਾਇਆ।
ਨੌ ਸਾਲ ਦੀ ਉਮਰ ਨਿਆਣੀ, ਸਿਰ ਉੱਠਿਆ ਪਿਤਾ ਦਾ ਸਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਆਪ ਝਟਕਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਆਪ ਝਟਕਾਇਆ।
ਫਿਰ ਰਹਿਣ ਦੇਣ ਦੇ ਦਾਤਾ, ਫਿਰ ਰਹਿਣ ਦੇਣ ਦੇ ਦਾਤਾ, ਦੁਨੀਆ ਤੋਂ ਕਾਜ ਨਿਆਰੇ।
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਦੋ ਨੈਣ ਪੱਖੇ ਅੰਗਿਆਰੇ, ਝੱਟ ਉੱਠੀ ਭੜਕ ਜਵਾਲਾ।
ਦੋ ਨੈਣ ਪਖੇ ਅੰਗਿਆਰੇ, ਝੱਟ ਉੱਠੀ ਭੜਕ ਜਵਾਲਾ।
ਝੱਟ ਉੱਠੀ
ਫਿਰ ਲੜਿਆ ਜੁੱਧ ਪੰਗਾਣੀ, ਹਾਂ ਫਿਰ ਲੜਿਆ ਜੁੱਧ ਪੰਗਾਣੀ, ਦੁਸ਼ਮਣ ਦਾ ਤੱਕ ਕੇ ਚਾਲਾ।
ਫਿਰ ਲੜਿਆ ਜੁੱਧ ਪੰਗਾਣੀ, ਦੁਸ਼ਮਣ ਦਾ ਤੱਕ ਕੇ ਚਾਲਾ।
ਵੈਰੀ ਨੂੰ ਭਾਜੜ ਪੈ ਗਈ, ਦੁਸ਼ਮਣ ਨੂੰ ਭਾਜੜ ਪੈ ਗਈ, ਜਦ ਵੇਖੇ ਹੱਥ ਕਰਾਰੇ।
ਹਾਂ
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਅੱਜ ਕਿਲਾ ਵੇਖ ਕੇ ਖਾਲੀ ਓ,
ਜਿਉਂਦੇ ਰਹੋ।
ਅੱਜ ਕਿਲਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗੈਰਾਂ।
ਅੱਜ ਕਿਲਾ ਵੇਖ ਕੇ ਖਾਲੀਓ, ਅੱਜ ਕਿਲਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗੈਰਾ।
ਪਰਿਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ।
ਪਰਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ।
ਮਾਂ ਗੁਜਰੀ ਦੇ ਨਾਲ ਤੁਰ ਗਏ, ਮਾਂ ਗੁਜਰੀ ਦੇ ਨਾਲ ਤੁਰ ਗਏ, ਵਿਛੜ ਗਏ ਰਾਜ ਦਲਾਰੇ।
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਚੰਨ ਨਾਲ ਸੋਹਣੇ ਮੁਖੜੇ ਦੋ ਛੁਪ ਗਏ ਵਿੱਚ ਦੀਵਾਰਾਂ।
ਚੰਨ ਨਾਲੋਂ ਸੋਹਣੇ ਮੁਖੜੇ ਦੋ ਛੁਪ ਗਏ ਵਿੱਚ ਦਵਾਰਾ।
ਧੰਨ ਮਾਂ ਗੁਜਰੀ ਦਾ ਜੇਰਾ, ਹਾਂ ਧੰਨ ਮਾਂ ਗੁਜਰੀ ਦਾ ਜੇਰਾ, ਜਿਨ ਝੱਲੇ ਕਸਟ ਹਜ਼ਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਜਿਨ ਝੱਲੇ ਕਸ਼ਟ ਹਜ਼ਾਰਾਂ।
ਮੇਰੇ ਲਾਲ ਸਿਦਕ ਵਿੱਚ ਪੂਰੇ, ਮੇਰੇ ਲਾਲ ਸਿਦਕ ਵਿੱਚ ਪੂਰੇ, ਤੂੰ ਹਾਰ ਗਈ ਸਰਕਾਰੇ।
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਲਈ ਸਾਂਭ ਪਜੀਸ਼ਨ ਸ਼ੇਰਾ, ਹੁਣ ਛੇਤੀ ਕਰ ਲੋ ਤਿਆਰੀ।
ਲਈ ਸਾਂਭ ਪਜੀਸ਼ਨ ਸ਼ੇਰਾ, ਹੁਣ ਛੇਤੀ ਕਰ ਲੋ ਤਿਆਰੀ।
ਜ਼ਾਲਮ ਨੇ ਚੜ ਕੇ ਆਉਣਾ, ਜ਼ਾਲਮ ਨੇ ਚੜ ਕੇ ਆਉਣਾ, ਲੱਖਾਂ ਦੀ ਗਿਣਤੀ ਭਾਰੀ।
ਜ਼ਾਲਮ ਨੇ ਚੜ ਕੇ ਆਉਣਾ, ਲੱਖਾਂ ਦੀ ਗਿਣਤੀ ਭਾਰੀ।
ਤੂੰ ਹੱਥੀ ਜੰਗ ਨੂੰ ਤੋਰੇ, ਤੂੰ ਹੱਥੀ ਜੰਗ ਨੂੰ ਤੋਰੇ, ਸੀ ਆਪਣੇ ਪੁੱਤਰ ਪਿਆਰੇ।
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ,
ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਗੁਰੂ ਪਿਆਰੀ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲਿਓ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਜਿਹੜੀਆਂ ਸੰਗਤਾਂ ਹਜੇ ਤੱਕ ਪੰਡਾਲ 'ਚ ਹਾਜ਼ਰ ਨਹੀਂ ਹੋਈਆਂ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇੱਧਰ ਉੱਧਰ ਫਿਰਨ ਨਾਲੋਂ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਣਾ ਚੰਗੀ ਗੱਲ ਹੈ। ਸੋ ਜਿੰਨੀਆਂ ਵੀ ਸੰਗਤਾਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠੇ ਹਨ, ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੱਜ ਕੇ ਫਤਿਹ ਬੁਲਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਤੇ ਜੇਕਰ ਆਪਾਂ ਸਾਧ ਸੰਗਤ ਦੇ ਵਿੱਚ ਨਹੀਂ ਨਾ ਬੈਠਦੇ ਤੇ ਆਪਾਂ ਨੂੰ ਉਹ ਸੰਗਤ ਦਾ ਫਲ ਵੀ ਨਹੀਂ ਮਿਲਦਾ, ਕਿਉਂਕਿ ਪਹਿਲਾਂ ਸਤਯੁਗ ਦਾ ਸਮਾਂ ਸੀ, ਉਸ ਵੇਲੇ ਕੱਲਾ ਬੰਦਾ ਜੰਗਲਾਂ 'ਚ ਜਾ ਕੇ ਭਗਤੀ ਕਰ ਲੈਂਦਾ ਸੀ, ਰੱਬ ਨੂੰ ਯਾਦ ਕਰਦਾ ਸੀ, ਰੱਬ ਖੁਸ਼ ਹੋ ਕੇ ਫਲ ਦੇ ਦਿੰਦਾ ਸੀ। ਪਰ ਹੁਣ ਸਮਾਂ ਜੋ ਚੱਲ ਰਿਹਾ ਹੈ ਕਲਯੁਗ ਦਾ ਸਮਾਂ ਹੈ, ਤੇ ਕਲਯੁਗ ਦੇ ਸਮੇਂ ਦੇ ਵਿੱਚ ਕੱਲਾ ਬੰਦਾ ਭਗਤੀ ਕਰੇ ਤੇ ਉਹ ਰਾਸ ਨਹੀਂ ਆਉਣੀ ਜੀ। ਉਹਦੇ ਵਾਸਤੇ ਸਾਧ ਸੰਗਤ ਦਾ ਓਟ ਆਸਰਾ ਲੈਣਾ ਜ਼ਰੂਰੀ ਹੈ। ਤੇ ਸਾਧ ਸੰਗਤ ਉਹੀ ਮਹਾਨ ਹੁੰਦੀ ਹੈ ਜਿੱਥੇ ਸਾਧ ਸਤ ਸੰਗ ਦੇ ਨਾਲ ਨਾਲ ਸੰਤ ਸੰਗ ਵੀ ਹੋਵੇ। ਤੇ ਮੰਗਲ ਸਿੰਘ ਜੀ ਸਤਲਾਣੀ ਸਾਹਿਬ ਵਾਲੇ, ਉਹਨਾਂ ਦੀ ਚੌਵੀਵੀਂ ਬਰਸੀ ਨੂੰ ਯਾਦ ਕਰਦਿਆਂ ਸੰਤ ਬਾਬਾ ਗੁਰਪਿੰਦਰ ਸਿੰਘ ਜੀ ਸਤਲਾਣੀ ਸਾਹਿਬ ਵਾਲੇ ਅਤੇ ਉਹਨਾਂ ਦੇ ਸੁਪੁੱਤਰ ਸੰਤ ਬਾਬਾ ਇੰਦਰਵੀਰ ਸਿੰਘ ਜੀ, ਉਹਨਾਂ ਵੱਲੋਂ ਅੱਜ ਮੱਧ ਦੀ ਰਾਤਰੀ ਦੇ ਦੀਵਾਨ ਸਜਾਏ ਗਏ ਹਨ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹੋ ਜਿਹੇ ਉਪਰਾਲੇ ਨਾਲ ਤੇ ਆਪਣੇ ਵੱਡਿਆਂ ਮਹਾਂਪੁਰਖਾਂ ਨੂੰ ਯਾਦ ਕਰਦੇ ਹਨ, ਨਾਲੇ ਗੁਰੂ ਸੰਗਤ ਦੇ ਨਾਲ ਗੁਰਬਾਣੀ ਦਾ ਹਰ ਜਸ, ਗੁਰ ਇਤਿਹਾਸ, ਇਹ ਸਭ ਦੀ ਸਾਂਝ ਪਾਉਂਦੇ ਹਨ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਇੱਕ ਕਵਿਤਾ, ਉਸ ਤੋਂ ਬਾਅਦ ਸੈਕਟਰੀ ਸਾਹਿਬ ਦੱਸਣਗੇ, ਜਿਵੇਂ ਸੈਕਟਰੀ ਸਾਹਿਬ ਕਹਿਣਗੇ ਉਵੇਂ ਹੁਕਮ ਸਿਰ ਮੱਥੇ ਹੈ ਜੀ। ਹਾਂਜੀ, ਫੌਜਾਂ ਦਾ ਕਵੀਸ਼ਰੀ ਜੱਥਾ।
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ।
ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਬੜੀ ਸੋਚ ਸੋਚ ਮੂੰਹੋਂ ਗੱਲ ਕੱਢ ਦੇ ਕਿ ਸਾਧੂ ਕਦੇ ਭੋਲਾ ਨੀ ਬਚਨ ਛੱਡ ਦੇ, ਸਾਧੂ ਕਦੇ ਭੋਲਾ ਨੀ ਬਚਨ ਛੱਡ ਦੇ।
ਬੜੀ ਸੋਚ ਸੋਚ ਮੂੰਹੋਂ ਗੱਲ ਕੱਢ ਦੇ, ਸਾਧੂ ਕਦੇ ਭੋਲਾ ਨੀ ਬਚਨ ਛੱਡ ਦੇ,
ਸਾਧੂ ਕਦੇ ਭੋਲਾ ਨੀ ਬਚਨ ਛੱਡ ਦੇ।
ਸਾਧੂਆਂ ਦੀ ਮੋੜ ਨਾ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰ
ਅਪਾਰ ਜੀ,
ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਉਹ ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਵੰਦੇ, ਕਿ ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ।
ਡੁੱਬਦੇ ਹੋਇਆਂ ਨੂੰ ਸਾਧੂ ਦਿੰਦੇ ਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਉਹ ਰਸਤਾ ਵਿਖਾਉਂਦੇ ਭੁੱਲੀ ਹੋਈ ਲੁਕਾਈ ਨੂੰ, ਕਿ ਰੱਬ ਨਾਲ ਜੋੜਦੇ ਨੇ ਮਾਈ ਪਾਈ ਨੂੰ, ਗੁਰੂ ਨਾਲ ਜੋੜਦੇ ਨੇ ਮਾਈ ਪਾਈ ਨੂੰ।
ਤਪਦੇ ਦਿਲਾਂ ਨੂੰ ਸਾਈਂ ਦਿੰਦੇ ਠਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਹਰ ਕੋਈ ਨੀ ਸੰਤਾਂ ਦੀ ਰਮਜ ਜਾਣਦਾ, ਕਿ ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ।
ਸਾਧੂਆਂ ਨੂੰ ਪਾਉਂਦਾ ਨੀ ਜੀ ਹੰਕਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਨੀਵਾਂ ਹੋ ਜੂ ਸਾਧੂ ਦੀ ਸ਼ਰਨ ਆਉਂਦਾ ਹੈ, ਉਹ ਮੂੰਹੋਂ ਮੰਗੀਆ ਮੁਰਾਦਾਂ ਪਾਉਂਦਾ ਹੈ, ਉਹ ਮੂੰਹੋਂ ਮੰਗੀਆ ਮੁਰਾਦਾਂ ਪਾਉਂਦਾ ਹੈ।
ਮਿਲਦੇ ਪਦਾਰਥ ਇਹਨਾਂ ਤੋਂ ਚਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਉਹ ਦੁਨੀਆ ਦਾ ਭਲਾ ਸਾਧੂਆਂ ਨੇ ਲੋੜਿਆ, ਕਿ ਸਾਧੂਆਂ ਦਾ ਕਿਆ ਰੱਬ ਵੀ ਨਾ ਮੋੜਿਆ, ਸਾਧੂਆਂ ਦਾ ਕਿਆ ਰੱਬ ਵੀ ਨਾ ਮੋੜਿਆ।
ਵੱਡੇ ਭਾਗਾਂ ਵਾਲੇ ਸਾਧੂਆਂ ਦੇ ਯਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਓ ਸਾਧੂਆਂ ਤੇ ਰੱਬ ਚਣਾ ਭੇਤ ਜਾਣੀਏ, ਸਾਧੂਆਂ ਨੂੰ ਰੱਬ ਦਾ ਸਰੂਪ ਜਾਣੀਏ, ਸਾਧੂਆਂ ਨੂੰ ਰੱਬ ਦਾ ਸਰੂਪ ਜਾਣੀਏ।
ਮਹਿਮੇ ਚੱਕਰਿਆ ਸੱਚੀਆਂ ਉਚਾਰ ਜੀ,
ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਇਤਨੀਆਂ ਬੇਨਤੀਆਂ ਕਰਦੇ ਹੋਏ ਆਪ ਸਭ ਸੰਗਤਾਂ ਤੋਂ ਖਿਮਾ ਦੇ ਜਾਚਕ ਹਾਂ। ਗੱਜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।